ਦੇਖੋ ਜੀ ਮੈਂ ਤਾਂ ਇੱਕ ਚੋੜੀ ਕਰਕੇ ਆਪਦੇ ਪੁੱਤ ਲਈ ਇਨਸਾਫ ਮੰਗ ਰਹੀ ਹਾਂ ਕਿ ਮੇਰੇ ਪੁੱਤ ਨੂੰ ਜੀ ਦਾ ਦਰਜਾ ਦਿੱਤਾ ਜਾਵੇ ਦੇਖੋ ਮੇਰਾ ਪੁੱਤ ਬਾਰਡਰ ਤੇ ਸ਼ਹੀਦ ਹੋਇਆ ਉਹਨੇ ਕੋਈ ਕੋਈ ਨਸ਼ਾ ਕਰਕੇ ਤਾਂ ਨਹੀਂ ਨਾ ਆਪਦੀ ਜਾਨ ਗਵਾਈ ਆ ਦੇਸ਼ ਦੀ ਖਾਤਰ ਮੇਰਾ ਪੁੱਤ ਸ਼ਹੀਦ ਹੋਇਆ ਇਹ ਸਰਕਾਰ ਨੂੰ ਸ਼ਹੀਦ ਦਾ ਦਰਜਾ ਦੇਵੇ ਮੇਰੇ ਪੁੱਤ ਦਾ ਮਾਨ ਸਨਮਾਨ ਨਾਲ ਰੋਲੇ ਮੈਨੂੰ ਰੰਗ ਨਹੀਂ ਜੇ ਚੀਤਾਂ ਦੇ ਪਰਿਵਾਰ ਹੀ ਰੋਲ ਕੇ ਝੜਕਾਂ ਤੇ ਤਾਂ ਕੋਈ ਮਾਂ ਪੁੱਤ ਨੂੰ ਵਾਟਰ ਤੇ ਨਹੀਂ ਗੱਲੋਗੇ ਕੋਈ ਮਾਂ ਪੁੱਤ ਨੂੰ ਵਾਟਰ ਤੇ ਨਹੀਂ ਕੱਦੂਗੀ ਮੈਂ ਇਹ ਕਹਿਨੀ ਆ ਕਿ ਇਹ ਅਗਨੀ ਵੀ ਦਾ ਜਿਹੜੀ ਸਕੀਮ ਤੈਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ ਕਿਉਂਕਿ ਜਿੱਤਰਾ ਸੀ ਮਿਲਕਦੇ ਆ ਹੋਰ ਕੋਈ ਮਾਂ ਨਾ ਮਿਲਕੇ ਮੇਰੇ ਅਗੋਂ ਮੇਰਾ 20 ਸਾਲ ਦਾ ਪੁੱਤ ਚਲਾ ਗਿਆ ਪਰ ਮੈਂ ਦਰਦ-ਦਰਦੇ ਪੜਕਦੀ ਹਾਂ ਇਨਸਾਫ਼ ਦੀ ਘਾਤ ਪਰ ਮੈਂ ਸਾਹ ਸਾਹ ਤੇ ਬੁੱਤ ਦਾ ਜਿੰਨਾ ਜਿਹਰ ਇਨਸਾਫ਼ ਨਹੀਂ ਮਿਲਦਾ ਮੈਂ ਵੀ ਦਰਦ-ਦਰਦੇ ਪੜਕਦੀ ਰਹੂੰਗੀ ਜਦੋਂ ਮੈਨੂੰ ਇਨਸਾਫ਼ ਮਿਲ ਗਿਆ ਮੈਨੂੰ ਉਦੋਂ ਚੈਨ ਆਉਂਦਾ ਹਾਂਜੀ ਹਾਂਜੀ ਕੀਆਂ ਦੇ ਅਧਿਕਾਰੀ ਉੱਥੇ ਗੱਲ ਕੋਈ ਨਹੀਂ ਕੋਈ ਨਹੀਂ ਕੋਈ ਆਰਮੀ ਨਾਲ ਗੱਲ ਹੋਈ ਆਰਮੀ ਦੇ ਕੋਲ ਅਸੀਂ ਜਾ ਕੇ ਆਏ ਸੀ ਜਿੱਦਿ ਨਗਰ ਖੋਦੇ ਸਮਾਉਣ ਲੈ ਕੇ ਆਈ ਬੁੱਤ ਦਾ ਜਗਾ ਵੇਖ ਕੇ ਆਈਆਂ ਥਾਣਾ ਦੇਖ ਕੇ ਆਈ ਸਾਉ ਕੋ ਦੇਖ ਕੇ ਆਈ ਬੁੱਤ ਦਾ ਪਰ ਮੇਰੇ ਕੋਤ ਨੂੰ ਰੋਲਿਆ ਜਾ ਰਿਹਾ ਕੋਈ ਇਨਸਾਫ ਨਹੀਂ ਦੇ ਰਿਹਾ ਜੀ ਤੁਸੀਂ ਸਮਝੋ ਕੋਈ ਮਕਮਲ ਨਹੀਂ ਹਾਂਜੀ ਨਹੀਂ ਜੀ ਨਹੀਂ ਮਿਲਣੀ ਜੀ ਨਹੀਂ ਜੀ ਕਰਾਂਗੇ ਹਾਂਜੀ ਰਸਤੀਆਂ ਕਰੀ ਹੈ ਉਹ ਨਜੇ ਰਸਤੀਆਂ ਦੇ ਜਾਲ ਅੱਜ ਕਿਸਾਨ ਦੁਨੀਆ ਨਾਲ ਸਾਥ ਮਿਲ ਗਿਆ ਬਹੁਤ ਵੱਡਾ ਜੀ ਬਹੁਤ ਵੱਡਾ ਮੈਂ ਦਿਲੋਂ ਤੱਕ ਮਦਦ ਕਰਦੀ ਹਾਂ ਮੇਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਇੰਨੀ ਤਪਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਬਾਕੀ ਨੇ ਮੀਡੀਆ ਦਾ ਵੀ ਧੰਨਵਾਦ ਕਰਦੀ ਆ ਕਿ ਤੁਸੀਂ ਸਾਡੀ ਖੋਵਤ ਪਚਾਉਂਦੇ ਹੋ ਤੁਸੀਂ ਸਾਡਾ ਸਹਿਯੋਗ ਦਿੰਦੇ ਹੋ ਪਰ ਮੈਂ ਉਹਨਾਂ ਚਿਰ ਪੜ੍ਹ ਕੋ ਜਿੰਨਾ ਚਿਰ ਮੇਰੇ ਕੋਲ ਉਹ ਸ਼ਬਦ ਨਹੀਂ ਚੋਰੀ ਮੈਂ ਉਹੋਲੀ ਾਟ ਕੇ ਚੋਰੀ ਾਟ ਕੇ ਮੋਦਨ ਸਾਹਿਬ ਮੈਂ ਕਿਦੀ ਸਰਵੇ ਦੇ ਮੇਰੇ ਪੁੱਤ ਨੂੰ ਮੈਂ ਸਾਥ ਤੋਂ ਮੈਂ ਦਿਆ ਗੱਡੀ ਅਕੇਲੇ ਤੋਂ ਬਹੁਤ ਬਟਾ ਕੱਟ ਬਾਰੇ ਵੀ ਸਰ ਅੱਜ ਜੋ ਪ੍ਰੋਟੈਸਟ ਕੀਤਾ ਗਿਆ ਸ਼ਹੀਦੋ ਦੇ ਸੀਟੀ ਦਾ ਕਰਦਾ ਪਰ ਕੀ ਕੰਮ ਦੇਖੋ ਸਭ ਤੋਂ ਪਹਿਲਾਂ ਤਾਂ ਬੜੀ ਦਰਦਨਾਕ ਗੱਲ ਇਹ ਹੈ ਕਿ ਕਿਸਾਨ ਯੂਨੀਅਨਾਂ ਨੂੰ ਕਿਸਾਨਾਂ ਦੀਆਂ ਮੰਗਾਂ ਸਾਡੇ ਮਸਲੇ ਸਾਡੇ ਮੁੱਦਿਆਂ ਤੇ ਪ੍ਰੋਟੈਸਟ ਕਰਨਾ ਪਵੇ ਤਾਂ ਮੈਨੂੰ ਲੱਗਦਾ ਹੋਰ ਗੱਲ ਹੈ ਇਹ ਕਿੰਡੀ ਦੁਖਦਾਈ ਗੱਲ ਹੈ ਕਿ ਸਾਨੂੰ ਪ੍ਰੋਟੈਸਟ ਇਸ ਲਈ ਕਰਨਾ ਪੈ ਰਿਹਾ ਹੈ ਇਹ ਜੀ ਇਸ ਨੌਜਵਾਨ ਨੇ ਜਿਹੜਾ ਬੱਚਿਆਂ ਨੇ ਦੇਸ਼ ਦੀ ਪ੍ਰਭੂਸਤਾ ਨੂੰ ਕਾਇਮ ਰੱਖਣ ਦੇ ਲਈ ਆਪਣੇ ਪ੍ਰਾਨ ਤਿਆਗ ਦਿੱਤੇ ਜਾਣ ਸਰਾਧਾਂ ਦੇ ਗੋਲੀਆਂ ਖਾ ਕੇ ਸ਼ਹੀਦ ਹੋ ਜਾਣ ਪਰ ਉਹਨਾਂ ਦੇ ਬਾਪੇ ਦਰਦ-ਦਰ ਤੇ ਤੜਫਦੇ ਫਿਰਦੇ ਨੇ, ਉਰਲਾਉਂਦੇ ਫਿਰਦੇ ਨੇ, ਦਰਦ-ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਆ। ਔਰ ਉਹਨਾਂ ਨੂੰ ਇਹ ਕਹਿਣਾ ਪੈ ਰਿਹਾ ਹੋਵੇ ਕਿ ਇਹਨੂੰ ਸ਼ਹੀਦ ਦਾ ਦਰਜਾ ਦੇ ਦਿਓ। ਕਿੱਡੀ ਮਾੜੀ ਗੱਲ ਹੈ ਤੇ ਕਿੱਡੀ ਮੰਦ ਭਾਗੀ ਗੱਲ ਹੈ ਸ਼ਰਮ ਦੀ ਗੱਲ ਹੈ ਸਾਡੀ ਸਰਕਾਰ ਵਾਸਤੇ ਸਰਕਾਰ ਨੂੰ ਚਾਹੀਦਾ ਸੀ ਇਹ ਸਾਡੇ ਇੱਥੇ ਟਿੱਕਰ ਗੱਲ ਹੋਣੀ ਨਹੀਂ ਦੇਣੀ ਚਾਹੀਦੀ ਸੀ ਬੱਚਾ ਸ਼ਹੀਦ ਹੋ ਗਿਆ ਸੀ ਮਾਪਿਆਂ ਦੇ ਸਿਰ ਤੇ ਹੱਥ ਸਰਕਾਰ ਦਾ ਇਹੀ ਬਣਦਾ ਸੀ ਕਿ ਉਹਨਾਂ ਦੀਆਂ ਅੱਖਾਂ ਪਹੁੰਚਣ ਦੇ ਲਈ ਉਸੇ ਦਿਨ ਐਲਾਨ ਕਰ ਦੇ ਕਿ ਪੰਜਾਬ ਸਰਕਾਰ ਇਹਨੂੰ ਸ਼ਹੀਦ ਮੰਨਦੀ ਹੈ ਤੇ ਸ਼ਹੀਦ ਦਾ ਤਰਜਾ ਦਿੰਦੀ ਹੈ ਨਾਲ ਮਾਪਿਆਂ ਨੇ ਕਿਵੇਂ ਆਪਦਾ ਜੀਵਨ ਜਿਉਣਾ ਹੈ ਉਹਦੇ ਲਈ ਪੰਦੀ ਇਹਨਾਂ ਦੀ ਆਰਥਿਕ ਸਹਾਇਤਾ ਤੇ ਜਿਹੜਾ ਇਹਨਾਂ ਦਾ ਭਾਈ ਮਜੂਜ਼ ਹੋ ਗਿਆ ਜਿਹੜਾ ਫੌਜ ਦੇ ਵਿੱਚ ਜਾਣਾ ਚਾਹੁੰਦਾ ਸੀ ਮਾਂ ਨੇ ਮਤ ਲਿਆ ਕਿ ਮੇਰਾ ਇੱਕ ਭਾਵੇਂ ਸ਼ਹੀਦ ਹੋ ਗਿਆ ਮੈਂ ਦੂਜਾ ਵੀ ਇਕ ਲਾਂਗੀ ਕਿੱਦਿਏ ਵੱਡਾ ਜਿਗਰਾ ਮਾਂ ਦਾ ਲੇਕਿਨ ਪਿੱਛੇ ਕਿਉਂ हट ਗਈ ਉਹ ਕਹਿੰਦੀ ਜਦੋਂ ਸ਼ਹੀਦ ਦਾ ਦਰਜਾ ਹੀ ਨਹੀਂ ਦੇਣਾ ਤੇ ਮੈਂ ਮਰਵਾ ਕੇ ਕੀ ਕਰਨੀ ਇਹਦਾ ਤੁਸੀਂ ਜੱਜਬਾ ਦੇਖੋ ਮਾਂ ਦਾ ਪੇਟਾ ਬਟਾ ਹੈ ਤੇ ਸਰਕਾਰ ਇਹ ਕਰਤੂਤ ਕਰਕੇ ਸਾਡੀਆਂ ਸਾਰੀਆਂ ਮਾਵਾਂ ਦਾ ਜਿਹੜਾ ਦਿਲ ਨੂੰ ਬਿਲੂਨ ਬਿਲੂਨ ਦਾ ਕੰਮ ਕਰ ਰਹੀ ਹੈ ਸਾਡੇ ਇਸ ਨੌਜਵਾਨ ਨੂੰ ਸਾਡੇ ਇਸ ਬੱਚੇ ਨੂੰ ਸ਼ਹੀਦ ਦਾ ਦਰਜਾ ਦੇਵੇ ਸਰਕਾਰ ਮਾਪਿਆਂ ਦਾ ਜੀਵਨ ਨਿਰਭਾ ਕਿਵੇਂ ਹੋਣਾ ਉਹਨਾਂ ਦੀ ਆਰਥਿਕ ਮਦਦ ਔਰ ਉਹਦੇ ਪਰਾਂਵਰ ਸਰਕਾਰੀ ਨੌਕਰੀ ਦੇਣ ਦੀ ਗੱਲ ਜਿਹੜੀ ਅੱਜ ਤੁਸੀਂ ਮੋਟੀ ਮੋਟੀ ਗੱਲ ਕਰਦੇ ਆਂ ਬਾਕੀ ਅੱਗੇ ਅਸੀਂ ਦੁਬਾਰਾ 7 ਤਰੀਕ ਤੋਂ ਬਾਅਦ ਕਿਉਂਕਿ 7 ਅਗਸਤ ਨੂੰ ਸਾਡੀ ਐਸਕੇਐਮ ਨਾਨ ਪੋਲਿਟਿਕਲ ਤੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਪਰ ਵੱਲੋਂ ਵਿਸ਼ੇਸ਼ ਤੌਰ ਤੇ ਪੂਰੀ ਤਾਕਤ ਦੇ ਨਾਲ ਲੈਂਡ ਪੂਲਿੰਗ ਦੇ ਖਿਲਾਫ 14 ਪਿੰਡ ਦੇ ਵਿੱਚ ਬੜਾ ਕੱਟ ਕੀਤਾ ਜਾ ਰਿਹਾ ਹੈ ਉੱਥੋਂ ਆਵਾਂਗੇ ਐਸਕੇਐਮ ਨਾਲ ਮੀਟਿੰਗ ਹੋਏਗੀ ਅੱਜ ਜਦੋਂ ਸਾਨੂੰ ਡੀਸੀ ਸਾਹਿਬ ਜਦੋਂ ਮੰਨ ਪੱਤਰ ਦੇਵਾਂਗੇ ਦੇਖਦੇ ਆ ਕੀ ਗੱਲ ਕਰਦੇ ਨੇ ਕੀ ਭਰੋਸਾ ਦਿੰਦੇ ਆ ਉਸ ਤੋਂ ਬਾਅਦ ਫਿਰ 2000 ਰੁਪਈਆ ਰਿਹਾ ਅਗਲਾ ਪ੍ਰੋਗਰਾਮ ਉਹਦੇ ਤੋਂ ਇਹਦੇ ਵਿੱਚ ਵੇਖਿਆ ਗਿਆ ਕਿ ਸਰਕਾਰ ਜਦੋਂ ਭਰਤੀ ਕਰਦੀ ਉਹਦੇ ਵਿੱਚ ਇਹ ਚੀਜ਼ ਕਲੀ ਨਹੀਂ ਦਿੱਤੀ ਜਾਂਦੀ ਕਿ ਇਹਨੂੰ ਸ਼ੀਧ ਨਹੀਂ ਦਿੱਤਾ ਜਾ ਜੇ ਜਾਵੇ ਕਿ ਲੱਗਦਾ ਹੈ ਕਿ ਇਹ ਪਾਲਿਸੀ ਨੂੰ ਰੱਦ ਕਰਨਾ ਚਾਹੀਦਾ ਜੇ ਜਵਾਨੇ ਪੰਜਾਬ ਦੀ ਤਰ੍ਹਾਂ ਪਵਾਸੀ ਤਾਂ ਇਹ ਪਾਲਿਸੀ ਤੇ ਜੇ ਗੱਲ ਕਰੀਏ ਤਾਂ ਬੜਾ ਗੰਭੀਰ ਸਿੱਟੇ ਨਿਕਲਣਗੇ ਅਗਰ ਇਹ ਪਾਲਿਸੀ ਰਹੀ ਤਾਂ 4 ਸਾਲ ਬਾਅਦ ਬੱਚੇ ਰਿਟਾਇਰ ਹੋ ਰਹੇ ਨਹੀਂ ਨਿਕਲ ਜਾਂਦੇ ਨੇ ਨਵੇਂਾਂ ਦੀ ਪਰਸੈਂਟੇਜ ਉਨੀ ਆ ਨਹੀਂ ਰਹੀ ਜਿੰਨੇ ਉਹਦੇ ਵਿੱਚ ਰਹਿਣੇ ਚਾਹੀਦੇ ਆ ਫੌਜ ਨੂੰ ਮਜ਼ਬੂਤ ਰੱਖਣ ਲਈ ਜਿੰਨੀ ਗੰਤੀ ਦੇ ਵਿੱਚ ਰਿਟਾਇਰਮੈਂਟ ਹੋ ਰਹੀ ਹੈ। ਔਰ ਅਸੀਂ ਇੱਕ ਕੰਕੜਾ ਕੱਢਿਆ ਸੀ ਕਿ ਅਗਰ 15 ਕਸਾਲ ਸਰਕਾਰ ਦਾ ਇਹੀ ਰਵਈਆ ਰਿਹਾ ਤਾਂ 15 ਸਾਲਾਂ ਦੇ ਵਿੱਚ ਵਿੱਚ ਸਾਡੀ ਸੈਨਾ ਹੀ ਅੱਧੀ ਰਹਿ ਜੂਗੀ। ਤਾਂ ਜੇ ਅੱਧੀ ਰਹੂਗੀ ਤਾਂ ਇਹਦਾ ਮਤਲਬ ਬਾਹਰਲੇਆਂ ਮੁਲਕਾਂ ਤੋਂ ਸਰਹੱਦਾਂ ਤੇ ਰਾਖੀ ਕਰਨ ਦੇ ਲਈ ਸਾਨੂੰ ਸਾਡੇ ਨੌਜਵਾਨਾਂ ਦੀ ਘਾਟ ਮਹਿਸੂਸ ਹੋਏਗਾ। ਪਤਨ ਜੀ ਅੱਜ ਡੀਸੀ ਦਫਤਰ ਬੈਠੋ ਜੇ ਨਾ ਸੁਣਵਾਈ ਹੁੰਦੀ ਤਾਂ ਅਗਲਾ ਸਟੈਪ ਤੁਹਾਡਾ ਯੂਨੀਅਨ ਵੱਲੋਂ ਕੀ ਹੋਏਗਾ ਅਗਲਾ ਮੈਂ ਤੁਹਾਨੂੰ ਪਹਿਲਾਂ ਗੱਲ ਕਰੀ ਆ ਕਿ ਅਸੀਂ ਮੀਟਿੰਗ 7 ਤਰੀਕ ਤੋਂ ਬਾਅਦ ਮੀਟਿੰਗ ਕਰਾਂਗੇ ਸਰਕਾਰ ਦਾ ਰਵੱਈਆ ਜਾਣਾਂਗੇ ਕਿ ਇਹਦਾ ਰਵੱਈਆ ਕੀ ਗੱਲ ਆਉਂਦੀ ਆ ਉਹਦੇ ਤੇ ਫਿਰ ਅਗਲਾ ਪ੍ਰੋਗਰਾਮ ਲਿਆਂਦਾ